ਆਪਣੀ ਤਨਦੇਹੀ ਨਾਲ, ਤਨ ਮਨ ਧਨ ਨਾਲ ਦਿਨ ਰਾਤ ਇੱਕ ਕਰਕੇ ਇਲੈਕਸ਼ਨ ਲੜੀ। ਪਰ ਮੇਰਾ ਖਿਆਲ ਹੈ ਕਿ ਜਿਹੜੀਆਂ ਦੂਜੀਆਂ ਧਿਰਾਂ ਦਾ ਜਿਹੜੇ ਉੱਥੇ ਦਹਿਸ਼ਤ ਦਾ ਮਾਹੌਲ ਸੀ, ਜਿਹੜਾ ਵੀ ਕੋਈ ਸਾਡੀ ਪਾਰਟੀ ਨਾਲ ਖੜਦਾ ਸੀਗਾ, ਉਹ ਉੱਤੇ ਪਰਚੇ ਦਰਜ ਕਰਨ ਦੀ, ਉਹਨੂੰ ਧਮਕਾ ਕੇ, ਉਹਨੂੰ ਲਾਲਚ ਦੇ ਕੇ ਪਿੱਛੇ ਹਟਾਉਣ ਦੀ ਜਿਹੜੀ ਕੋਸ਼ਿਸ਼ ਆ, ਉਹ ਦੋਵਾਂ ਧਿਰਾਂ ਵੱਲੋਂ ਕੀਤੀ ਜਾਂਦੀ ਰਹੀ।
ਕੋਈ ਵੀ ਵਲੰਟੀਅਰ, ਕੋਈ ਵੀ ਸਾਡਾ ਲੀਡਰ, ਕਿਸੇ ਨੇ ਵੀ ਇਹੋ ਜਿਹੀ ਕੋਈ ਹਰਕਤ ਨਹੀਂ ਕੀਤੀ ਪੁੱਠੀ ਸਿੱਧੀ, ਜਿਹਦੇ ਨਾਲ ਸਾਡੇ ਪੰਜਾਬ ਨੂੰ, ਸਾਡੇ ਅਕਸ ਨੂੰ, ਸਾਡੀ ਪਾਰਟੀ ਨੂੰ ਕੋਈ ਢਾਹ ਲੱਗੇ। ਇਹੋ ਜਿਹੀ ਕੋਈ ਗੱਲ ਨਹੀਂ ਸੀ, ਲੇਕਿਨ ਸਰਕਾਰਾਂ, ਏਜੰਸੀਆਂ ਸਭ ਕੁਝ ਕਰਾਉਂਦੀਆਂ।
ਕਿਉਂਕਿ ਸਾਡੀ ਪਾਰਟੀ ਅਜੇ ਨਵੀਂ ਉੱਠ ਰਹੀ ਆ, ਸਾਡੇ ਕੋਲ ਬਹੁਤ ਸਾਧਨਾਂ ਦੀ ਬਹੁਤ ਜਗ੍ਹਾ ਕਮੀ ਆ, ਇਸ ਕਰਕੇ ਅਸੀਂ ਜਿਹੜੀ ਉਹ ਆਪਣੀ ਪਾਰਟੀ ਦੀ ਗੱਲ ਪੂਰੇ ਲੋਕਾਂ ਤੱਕ ਨਹੀਂ ਪਹੁੰਚਾ ਸਕੇ।
100-100 ਸਾਲ ਪੁਰਾਣੀ ਪਾਰਟੀਆਂ ਨੂੰ ਹਰਾ ਕੇ ਜਿਹੜੇ ਤੀਜੇ ਨੰਬਰ ਤੇ ਆਏ ਆ ਨਾ, ਇਹ ਵੀ ਕਿਸੇ ਨੂੰ ਬਿਨਾਂ ਲਾਲਚ ਦਿੱਤਿਆਂ, ਵੱਡੀ ਗੱਲ ਇਹ, ਕੋਈ ਸ਼ਰਾਬ, ਕੋਈ ਨਸ਼ਾ, ਕੋਈ ਪੈਸਾ, ਕੋਈ ਧੇਲੇ ਤੋਂ ਬਿਨਾਂ।
ਉਹ ਸਰਕਾਰਾਂ ਸਾਨੂੰ ਇਕੱਠੇ ਨਹੀਂ ਦੇਖਣਾ ਚਾਹੁੰਦੀਆਂ। ਸਰਕਾਰਾਂ ਸਾਨੂੰ ਲੜਾਉਂਦੀਆਂ ਨੇ, ਏਜੰਸੀਆਂ ਸਾਨੂੰ ਧਮਕਾਉਂਦੀਆਂ ਨੇ। ਹੁਣ ਤਰਨਤਾਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਅਸੀਂ ਪਿੰਡਾਂ ਦੇ ਵਿੱਚ ਵਰਕ ਕੀਤਾ, ਡੋਰ ਟੂ ਡੋਰ ਜਾ ਕੇ। ਉੱਥੇ ਜਿਹੜੇ ਲੋਕ ਸੀ ਪਿੰਡਾਂ ਦੇ ਵਿੱਚ, ਇਹ ਕਹਿ ਰਹੇ ਸੀ ਸਾਨੂੰ ਬਹੁਤ ਜ਼ਿਆਦਾ ਫੋਨ ਆ ਰਹੇ ਨੇ, ਸਾਨੂੰ ਟੌਰਚਰ ਕੀਤਾ ਜਾ ਰਿਹਾ।
ਨਸ਼ੇ ਨੂੰ ਦਿਨ ਦਿਨ ਵਧਾਇਆ ਜਾ ਰਿਹਾ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਸੇ ਕਰਕੇ ਨਹੀਂ ਕੱਢਿਆ ਜਾ ਰਿਹਾ। ਤੇ ਇੱਕ ਲੋਕਾਂ 'ਚ ਇਹ ਵੀ ਠੀਕ ਹੈ ਕਿ ਉਹ ਜੇ ਬਾਹਰ ਹੁੰਦੇ ਤੇ ਫਿਰ ਇੱਕ ਤਾਂ ਲੋਕਾਂ ਦੇ ਕੰਮ ਹੁੰਦੇ ਤੇ ਇੱਕ ਉਹ ਆਪ ਬਾਹਰ ਹੁੰਦੇ ਤੇ ਫਿਰ ਮੇਰਾ ਖਿਆਲ ਹੈ ਗੱਲ ਹੀ ਹੋਰ ਹੁੰਦੀ। ਫਿਰ ਮੇਰਾ ਖਿਆਲ ਹੈ ਕਿ ਕੋਈ ਉਹਨਾਂ ਦੀ ਜਿੱਤ ਨੂੰ ਰੋਕਣ ਵਾਲਾ ਨਹੀਂ ਸੀ।
ਤਰਨਤਾਰਨ ਵਿੱਚ ਹੋਈ ਜਿਮਨੀ ਚੋਣ ਨੂੰ ਲੈ ਕੇ ਕਈ ਜਿਹੜੀਆਂ ਨੇ ਚਰਚਾਵਾਂ ਚੱਲ ਰਹੀਆਂ ਨੇ, ਪਰ ਅਗਰ ਗੱਲ ਕਰੀਏ ਅਕਾਲੀ ਦਲ ਵਾਰਿਸ ਪੰਜਾਬ ਦੀ, ਤਾਂ ਉਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਸੀ ਕਿ ਕਿਤੇ ਨਾ ਕਿਤੇ ਭਾਈ ਅੰਮ੍ਰਿਤਪਾਲ ਦੀ ਜਿਹੜੀ ਪਾਰਟੀ ਹੈ ਉਹ ਭਾਰੀ ਦਿਖਾਈ ਦੇ ਰਹੀ ਹੈ, ਪਰ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਜਿੱਤ ਹਾਸਲ ਕੀਤੀ ਗਈ ਹੈਗੀ ਹੈ, ਉਸ ਤੋਂ ਬਾਅਦ ਹੁਣ Ludhiana ਦੇ ਵਿੱਚ ਇੱਕ ਮੀਟਿੰਗ ਰੱਖੀ ਗਈ ਹੈ। ਹਾਲਾਂਕਿ ਇਹ ਪੂਰੇ ਜਿਹੜੇ ਮੈਂਬਰ ਨੇ ਜਾਂ ਫਿਰ ਕਹੀਏ ਆਗੂ ਨੇ, ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਵਿਵੇਚਨਾ ਕੀਤੀ ਜਾ ਰਹੀ ਹੈ ਕਿ ਆਖਰ ਪਾਰਟੀ ਦੀ ਕੀ ਕਮੀ ਰਹਿ ਗਈ ਔਰ ਕਿਉਂ ਜਿਹੜਾ ਹੈ ਜਿਮਨੀ ਚੋਣ ਦੇ ਵਿੱਚ ਹਾਰ ਦੇਖਣ ਨੂੰ ਮਿਲੀ। ਬਾਪੂ ਜੀ, ਕਹਿ ਰਹੇ ਸੀਗੇ ਜਿਮਨੀ ਚੋਣ ਹੈ ਬੇਸ਼ੱਕ, ਪਰ ਕਿਤੇ ਨਾ ਕਿਤੇ ਭਾਰੂ ਦਿਖਾਈ ਦੇ ਰਿਹਾ ਸੀ ਤੁਹਾਡਾ ਉਮੀਦਵਾਰ, ਪਰ ਹਾਰਿਆ ਕਿਉਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਤੇ ਤਰਨਤਾਰਨ ਦੇ ਸਮੂਹ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬਹੁਤ ਵੱਡਾ ਸਾਨੂੰ ਵੀ ਸਹਿਯੋਗ ਦਿੱਤਾ। ਤੇ ਬਾਕੀ ਜਿਹੜਾ ਉੱਥੇ ਜੋ ਕੁਝ ਵਾਪਰਿਆ, ਜੋ ਉੱਥੇ ਲੋਕਾਂ ਦੇ ਦਹਿਸ਼ਤ ਦਾ ਮਾਹੌਲ ਸਰਕਾਰ ਵੱਲੋਂ, ਦੂਜੀਆਂ ਧਿਰਾਂ ਵੱਲੋਂ ਸਿਰਜਿਆ ਗਿਆ, ਉੱਥੇ ਪੈਸੇ ਦੀ ਬਹੁਤ ਵੱਡੀ ਪੱਧਰ ਤੇ ਵਰਤੋਂ ਹੋਈ, ਉਹ ਨਸ਼ੇ ਵੰਡੇ ਗਏ, ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉਹ ਸਾਡੀ ਹਾਰ ਦਾ ਕਾਰਨ ਬਣੀਆਂ। ਉਸ ਜਿਹੜੀਆਂ ਅਸੀਂ ਆਪਣੀ ਅੱਜ ਇਸੇ ਕਰਕੇ ਮੀਟਿੰਗ ਵੀ ਅਸੀਂ ਇਸੇ ਕਰਕੇ ਬੁਲਾਈ ਆ ਕਿ ਸਾਡੀ ਜਿਹੜੇ ਵਰਕਰ ਉੱਥੇ ਕੰਮ ਕਰਦੇ ਸੀ, ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਅਸੀਂ ਕਿਉਂ ਹਾਰੇ, ਉਹਦੇ 'ਚ ਅਸੀਂ ਆਪਣੀ ਹਾਰ ਦੇ ਜਿਹੜੇ ਕਾਰਨ ਆ, ਉਹਨਾਂ ਤੇ ਵਿਚਾਰ ਕਰਕੇ ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਕਾਰਨਾਂ ਨੂੰ ਦੂਰ ਕਰ ਸਕੀਏ ਤੇ ਆਪਣੀ ਪਾਰਟੀ ਨੂੰ ਤਕੜਾ ਕਰ ਸਕੀਏ ਕਿ ਜਿਹੜਾ ਕਿ ਆਉਣ ਵਾਲੇ ਸਮੇਂ 'ਚ ਜਿਹੜੀਆਂ ਇਲੈਕਸ਼ਨ ਆਉਣ, ਅਸੀਂ ਉਹਦੇ 'ਚ ਪੂਰੀ ਤਿਆਰੀ ਨਾਲ ਉਤਰੀਏ।
ਨਹੀਂ, ਕਿਤੇ ਨਾ ਕਿਤੇ ਭਾਈ ਸਾਹਿਬ ਦੇ ਜੇਲ੍ਹ ਦੇ ਅੰਦਰ ਹੋਣ ਦਾ ਵੀ ਇੱਕ ਕਾਰਨ ਤੁਸੀਂ ਮੰਨਦੇ ਹੋ? ਕਿਉਂਕਿ ਐਮਪੀ ਹੋਣ ਦੇ ਬਾਵਜੂਦ ਭਾਈ ਸਾਹਿਬ ਜੇਲ੍ਹ ਦੇ ਅੰਦਰ ਹੈ, ਜਨਤਾ ਦੀ ਸੇਵਾ ਬਾਹਰ ਕਿਸ ਤਰ੍ਹਾਂ ਕਰਨਗੇ?
ਨਹੀਂ, ਮੇਰਾ ਖਿਆਲ ਹੈ ਕਿ ਇਹ ਵੀ ਬਹੁਤ ਵੱਡਾ ਕਾਰਨ ਹੈ ਕਿ ਅਗਰ ਉਹ ਬਾਹਰ ਹੁੰਦੇ ਤੇ ਜਿੱਦਾਂ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਤੇ ਵਿਸ਼ਵਾਸ ਜਤਾਇਆ ਸੀਗਾ, ਉਹ ਲੋਕਾਂ ਦੇ ਕੰਮ ਕਰਦੇ, ਕੋਈ ਕੰਮ ਕਰਕੇ ਦਿਖਾਉਂਦੇ ਕਿ ਜਿੱਦਾਂ ਉਹਨਾਂ ਦੀ ਭਾਵਨਾ ਸੀ ਨਸ਼ਿਆਂ ਦਾ ਖਾਤਮੇ ਦੀ। ਤੇ ਉਹ ਇਸ ਕਰਕੇ ਸਰਕਾਰਾਂ, ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਸੇ ਕਰਕੇ ਬਾਹਰ ਨਹੀਂ ਨਿਕਲਣ ਦੇ ਰਹੀਆਂ ਕਿ ਉਹਨਾਂ ਦਾ ਜਿਹੜਾ ਨਸ਼ਿਆਂ ਦੇ ਵਿਰੁੱਧ ਜਿਹੜਾ ਵਾ, ਇਹ ਸਰਕਾਰਾਂ ਨਸ਼ੇ ਨੂੰ ਪ੍ਰਮੋਟ ਕਰ ਰਹੀਆਂ, ਨਸ਼ੇ ਨੂੰ ਦਿਨ ਦਿਨ ਵਧਾਇਆ ਜਾ ਰਿਹਾ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਸੇ ਕਰਕੇ ਨਹੀਂ ਕੱਢਿਆ ਜਾ ਰਿਹਾ। ਤੇ ਇੱਕ ਲੋਕਾਂ 'ਚ ਇਹ ਵੀ ਠੀਕ ਹੈ ਕਿ ਉਹ ਜੇ ਬਾਹਰ ਹੁੰਦੇ ਤੇ ਫਿਰ ਇੱਕ ਤਾਂ ਲੋਕਾਂ ਦੇ ਕੰਮ ਹੁੰਦੇ ਤੇ ਇੱਕ ਉਹ ਆਪ ਬਾਹਰ ਹੁੰਦੇ ਤੇ ਫਿਰ ਮੇਰਾ ਖਿਆਲ ਹੈ ਗੱਲ ਹੀ ਹੋਰ ਹੁੰਦੀ, ਫਿਰ ਮੇਰਾ ਖਿਆਲ ਹੈ ਕਿ ਕੋਈ ਉਹਨਾਂ ਦੀ ਜਿੱਤ ਨੂੰ ਰੋਕਣ ਵਾਲਾ ਨਹੀਂ ਸੀ।
ਅੱਛਾ, ਭਾਈ ਸਾਹਿਬ ਦਾ ਸੁਨੇਹਾ ਕੀ ਲੈ ਕੇ ਆਪਾਂ ਜਿਮਨੀ ਚੋਣ ਲੜੀ ਸੀਗੀ, ਉਹ ਸੁਨੇਹਾ ਲੋਕਾਂ ਤੱਕ ਸਹੀ ਤਰ੍ਹਾਂ ਚਲਾ ਗਿਆ ਸੀ? ਪ੍ਰਚਾਰ ਨੂੰ ਲੈ ਕੇ ਮੈਂ ਗੱਲ ਕਰ
ਨਹੀਂ, ਮੇਰਾ ਖਿਆਲ ਹੈ ਕਿ ਸਾਡੇ ਕੋਲ ਜਿੱਦਾਂ ਪ੍ਰਚਾਰ ਦੇ ਸਾਧਨਾਂ, ਕਿਉਂਕਿ ਸਾਡੀ ਪਾਰਟੀ ਅਜੇ ਨਵੀਂ ਉੱਠ ਰਹੀ ਆ, ਸਾਡੇ ਕੋਲ ਬਹੁਤ ਸਾਧਨਾਂ ਦੀ ਬਹੁਤ ਜਗ੍ਹਾ ਕਮੀ ਆ, ਇਸ ਕਰਕੇ ਅਸੀਂ ਜਿਹੜੀ ਉਹ ਆਪਣੀ ਪਾਰਟੀ ਦੀ ਗੱਲ ਪੂਰੇ ਲੋਕਾਂ ਤੱਕ ਨਹੀਂ ਪਹੁੰਚਾ ਸਕੇ ਜਾਂ ਸਾਡੀਆਂ ਜੋ ਪਹਿਲਾਂ ਸੰਗਠਨ 'ਚ ਉਹ ਕਮੀਆਂ ਰਹਿ ਗਈਆਂ ਕੁਛ, ਤੇ ਉਹ ਸਾਰੀਆਂ ਚੀਜ਼ਾਂ ਅਸੀਂ ਉਹਨਾਂ ਤੇ ਵਿਚਾਰ ਸਮੀਖਿਆ ਕਰ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਕਿਸ ਤਰੀਕੇ ਨਾਲ ਆਉਣ ਵਾਲੇ ਸਮੇਂ ਲਈ ਦੂਰ ਕਰ ਸਕੀਏ।
ਅੱਛਾ, ਮੈਂ ਭਾਈ ਸਾਹਿਬ ਖਾਲਸਾ ਜੀ ਦੀ ਅਗਰ ਗੱਲ ਕਰਾਂ, ਹੈ ਨਾ, ਉਹਨਾਂ ਵੱਲੋਂ ਲੱਗਦਾ ਕਿ ਓਨਾ ਜ਼ੋਰ ਲਾਇਆ ਗਿਆ ਜਾਂ ਸਰਕਾਰ ਵੱਲੋਂ ਉਹਨਾਂ ਤੇ ਕਿਤੇ ਨਾ ਕਿਤੇ ਦਬਾਅ ਸੀਗਾ?
ਨਹੀਂ, ਨਹੀਂ, ਉਹਨਾਂ ਤੇ ਅਸੀਂ ਤੇ ਸਾਰੀ ਟੀਮ ਨੇ ਪੂਰਾ ਬੜੇ ਜ਼ੋਰ ਸ਼ੋਰ ਨਾਲ ਸਾਰੀ ਆਪਣੀ ਤਨਦੇਹੀ ਨਾਲ, ਤਨ ਮਨ ਧਨ ਨਾਲ ਦਿਨ ਰਾਤ ਇੱਕ ਕਰਕੇ ਇਲੈਕਸ਼ਨ ਲੜੀ। ਪਰ ਮੇਰਾ ਖਿਆਲ ਹੈ ਕਿ ਜਿਹੜੀਆਂ ਦੂਜੀਆਂ ਧਿਰਾਂ ਦਾ ਜਿਹੜੇ ਉੱਥੇ ਦਹਿਸ਼ਤ ਦਾ ਮਾਹੌਲ ਸੀ ਲੋਕਾਂ ਦੇ ਉੱਪਰ, ਉਹ ਸਭ ਤੋਂ ਵੱਡਾ ਜਿਹੜਾ ਇਫੈਕਟ ਉਹ ਉਸ ਚੀਜ਼ ਨੇ।
ਬਾਪੂ ਜੀ, ਆਰੋਪ ਤਾਂ ਤੁਹਾਡੇ ਤੇ ਵੀ ਕੱਟੜਤਾ ਦਾ ਲੱਗਿਆ ਸੀ ਨਾ, ਵੀ ਕੱਟੜਵਾਦੀ ਸੋਚ ਦੇ ਨਾਲ ਆ ਰਿਹਾ ਸ਼ਾਇਦ ਇਸ ਕਰਕੇ।
ਨਹੀਂ, ਮੇਰਾ ਖਿਆਲ ਇਦਾਂ ਦੀ ਕੋਈ ਗੱਲ ਨਹੀਂ ਸੀਗੀ, ਕੱਟੜਵਾਦੀ ਸੋਚ ਨਹੀਂ। ਲੋਕਾਂ 'ਚ ਇਹ ਚੀਜ਼ ਹੈ ਕਿ ਦਹਿਸ਼ਤ ਹੀ ਜ਼ਿਆਦਾ ਜਿਹੜੀ ਹੈ ਕਿ ਸਰਕਾਰ ਵੱਲੋਂ ਵੀ।
ਕਿਉਂ ਬਣਾਈ ਗਈ?
ਹਾਂ, ਉਹ ਇਸੇ ਕਰਕੇ ਕਿ ਜਿੱਤਣ ਵਾਸਤੇ ਬਣਾਈ ਗਈ ਕਿ ਲੋਕਾਂ ਨੂੰ ਜਿਹੜਾ ਵੀ ਕੋਈ ਸਾਡੀ ਪਾਰਟੀ ਨਾਲ ਖੜਦਾ ਸੀਗਾ, ਉਹ ਤੇ ਪਰਚੇ ਦਰਜ ਕਰਨ ਦੀ, ਉਹਨੂੰ ਧਮਕਾ ਕੇ, ਉਹਨੂੰ ਲਾਲਚ ਦੇ ਕੇ ਪਿੱਛੇ ਹਟਾਉਣ ਦੀ ਜਿਹੜੀ ਕੋਸ਼ਿਸ਼ ਆ, ਉਹ ਦੋਵਾਂ ਧਿਰਾਂ ਵੱਲੋਂ ਕੀਤੀ ਜਾਂਦੀ ਰਹੀ।
ਬਿਲਕੁਲ। ਅੱਛਾ, ਲੱਗਦਾ ਕਿ ਵਾਕਈ ਦਬਾਅ ਬਣਾਇਆ ਗਿਆ ਜਾਂ ਇਹ ਕਾਰਨ ਰਿਹਾ ਕਿ ਭਾਈ ਸਾਹਿਬ ਦਾ ਅੰਦਰ ਹੋਣਾ, ਜੇਲ੍ਹ ਦੇ ਅੰਦਰ ਬੈਠੇ ਹੋਣਾ, ਲੋਕਾਂ ਦੇ ਵਿੱਚ ਉਹਨਾਂ ਦਾ ਮੌਜੂਦ ਨਾ ਹੋਣਾ ਕਾਰਨ ਹੈ?
ਦੇਖੋ, ਸਰਕਾਰਾਂ ਦਬਾਅ ਤਾਂ ਬਣਾਉਂਦੀਆਂ ਨੇ। ਜਿਹੜੀ ਵੀ ਕੋਈ ਜਿਮਨੀ ਚੋਣ ਹੁੰਦੀ ਆ, ਇਹ ਤੁਸੀਂ ਇਤਿਹਾਸ ਚੱਕ ਕੇ ਦੇਖ ਲਓ ਵੀ 100 ਚੋਂ ਇੱਕ ਦੋ ਵਾਰੀ ਹੋਊਗਾ ਵੀ ਜਿਹੜੀ ਕੋਈ ਆਪੋਜ਼ਿਟ ਜਿੱਤੀ ਆ, ਅਦਰਵਾਈਜ਼ ਇਹ government by hook by crook election ਜਿੱਤਦੀ ਆ। ਰਹੀ ਭਾਈ ਸਾਹਿਬ ਵਾਲੀ ਗੱਲ, ਕਿਉਂਕਿ ਇਹ ਜਿਹੜਾ ਤਰਨਤਾਰਨ ਸਾਹਿਬ ਦਾ ਹਲਕਾ, ਇਹ ਨਿਰੋਲ ਪੰਥਕ ਹਲਕਾ, ਔਰ ਇਹ ਸ਼੍ਰੀ ਖਡੂਰ ਸਾਹਿਬ ਜਿਹੜੀ ਸਾਡੀ ਕੰਸਟੀਚੁਐਂਸੀ ਭਾਈ ਸਾਹਿਬ ਨੇ ਜਿੱਤੀ ਆ 2 ਲੱਖ ਤੋਂ ਵੱਧ ਵੋਟਾਂ ਤੇ, ਉਹਦੇ ਹੀ ਇੱਕ ਹਿੱਸਾ ਹੈ। ਹੁਣ ਵੇਖਣ ਵਾਲੀ ਗੱਲ ਕੀ ਆ ਵੀ ਸਰਕਾਰਾਂ ਨੇ ਉੱਥੇ ਪੂਰੀ ਵਾਹ ਲਾਤੀ।
ਉਹ ਜਿਹੜੇ ਸਾਡੇ ਦੂਜੇ ਵਿਰੋਧੀ ਨੇ, ਉਹਨਾਂ ਨੇ ਉੱਥੇ ਕਹਿ ਲਈਏ ਵੀ ਆਪਾਂ ਆਹ ਗੈਂਗਸਟਰਵਾਦ ਹੋਰ ਸਾਰਾ, ਲੇਕਿਨ ਸਾਡੇ ਜਿਹੜੀ ਧਿਰ ਸੀ, ਸਾਡੀ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਦੇ ਧਿਰ ਸੀ, ਅਸੀਂ ਨਿਰੋਲ ਠੰਡੇ ਮਤੇ ਦੇ ਨਾਲ ਜਿਹੜੀ ਆਪਣੀ ਕੰਪੇਨ ਕੀਤੀ ਆ ਔਰ ਲੋਕਾਂ ਨੇ ਜਿਹੜਾ
ਨਹੀਂ, ਤੁਹਾਡੇ ਤੇ ਆਰੋਪ ਨਹੀਂ, ਤੁਹਾਡੇ ਤੇ ਆਰੋਪ ਲੱਗਿਆ ਹਥਿਆਰਾਂ ਨੂੰ ਉੱਥੇ ਪ੍ਰਮੋਟ ਕਰਨ ਦਾ ਔਰ ਅੰਦਰ ਨਹੀਂ।
ਦੇਖੋ, ਗੱਲ ਇਹ ਆ ਵੀ ਕਹਿਣ ਨੂੰ ਜੋ ਮਰਜ਼ੀ ਕਹੀ ਜਾਵੇ ਕੋਈ, ਸਾਡੇ ਵੱਲੋਂ ਇਹੋ ਜਿਹੀ ਕੋਈ ਉਣਤਾਈ ਨਹੀਂ ਹੋਈ, ਜਾਂ ਸਾਨੂੰ ਤੁਸੀਂ ਦਿਖਾ ਸਕਦੇ ਹੋ ਵੀ ਲਓ ਜੀ ਤੁਹਾਡੇ ਕਈ ਵਾਰੀ ਉਹ ਯਾਰ, ਸਰਕਾਰਾਂ ਏਜੰਸੀਆਂ ਦੇ ਬੰਦੇ ਨੇ, ਏਜੰਸੀਆਂ ਜੋ ਮਰਜ਼ੀ ਕਰਾ ਲੈਣ, ਸਰਕਾਰਾਂ ਜੋ ਮਰਜ਼ੀ ਕਰਾ ਲੈਣ।
ਕੌਣ ਲੋਕ ਸੀਗੇ ਜਿਨ੍ਹਾਂ ਨੇ ਇਹ ਪ੍ਰਚਾਰ
ਸਾਡੇ ਵੱਲੋਂ ਬਾਪੂ ਜੀ ਖੜੇ ਨੇ, ਸਤਿਕਾਰਯੋਗ ਨੇ ਸਾਡੇ, ਔਰ ਸਾਡਾ ਕੋਈ ਵੀ ਵਲੰਟੀਅਰ, ਕੋਈ ਵੀ ਸਾਡਾ ਲੀਡਰ, ਕਿਸੇ ਨੇ ਵੀ ਇਹੋ ਜਿਹੀ ਕੋਈ ਹਰਕਤ ਨਹੀਂ ਕੀਤੀ ਪੁੱਠੀ ਸਿੱਧੀ ਜਿਹਦੇ ਨਾਲ ਸਾਡੇ ਪੰਜਾਬ ਨੂੰ, ਸਾਡੇ ਅਕਸ ਨੂੰ, ਸਾਡੀ ਪਾਰਟੀ ਨੂੰ ਕੋਈ ਢਾਹ ਲੱਗੇ। ਇਹੋ ਜਿਹੀ ਕੋਈ ਗੱਲ ਨਹੀਂ ਸੀ, ਲੇਕਿਨ ਸਰਕਾਰਾਂ, ਏਜੰਸੀਆਂ ਸਭ ਕੁਝ ਕਰਾਉਂਦੀਆਂ ਨੇ।
ਤੁਹਾਡਾ ਕਹਿਣ ਦਾ ਮਤਲਬ ਇਲੈਕਸ਼ਨ 'ਚ ਏਜੰਸੀਆਂ ਜਿਹੜੀਆਂ ਐਕਟਿਵ ਸੀਗੀਆਂ?
ਨੈਚੁਰਲੀ ਇਹ ਬੰਦੇ ਪਲਾਂਟ ਕਰਦੀਆਂ ਨੇ ਜੀ, ਸਰਕਾਰਾਂ ਦੇ ਕੰਮ ਹੁੰਦੇ ਨੇ। ਆਈਬੀ ਦੀਆਂ ਰਿਪੋਰਟਾਂ ਜਾਂਦੀਆਂ ਵੀ ਤੁਸੀਂ ਥੱਲੇ ਜਾ ਰਹੇ ਹੋ, ਕਿਵੇਂ ਅੱਪ ਜਾਣਾ, ਕਿਵੇਂ ਕਰਨਾ, ਕਿਵੇਂ ਇਹਨੂੰ ਕੰਟਰੋਲ ਕਰਨਾ। ਸਰਕਾਰਾਂ ਸਾਰੇ ਹੱਥ ਕੰਡੇ ਅਪਣਾਉਂਦੀਆਂ ਨੇ। ਇਹ ਹੁਣ ਅਸੀਂ ਕਹਿਣ ਨੂੰ ਕੱਲ ਨੂੰ ਸਾਡੀ ਸਰਕਾਰ ਬਣਦੀ ਆ, ਕੋਈ ਇਹੋ ਜਿਹੀ ਗੱਲ ਹੋ ਗਈ, ਸਾਡੇ ਤੇ ਇਲਜ਼ਾਮ ਲੱਗਣਗੇ। ਇਹ ਸਰਕਾਰਾਂ ਦਾ ਚੱਲਦਾ ਹੀ ਰਹਿੰਦਾ। ਅਦਰਵਾਈਜ਼ ਕੋਈ ਵੀ ਪਾਰਟੀ ਕਦੀ ਵੀ ਇਹ ਨਹੀਂ ਚਾਹੂਗੀ ਵੀ ਪੰਜਾਬ 'ਚ ਭਾਈਚਾਰਾ ਖਰਾਬ ਹੋਵੇ।
ਅੱਛਾ, ਆਖਰੀ ਸਵਾਲ ਤੁਹਾਡੇ ਤੋਂ ਲੈਣਾ, ਕਾਰਨ ਕੀ, ਸਮੀਖਿਆ ਹੁਣ ਆਪਾਂ ਕੀ ਕੀਤੀ, ਕਿੱਥੇ ਕਮੀ ਰਹੀ?
ਦੇਖੋ, ਕਮੀ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਆਪਣੇ ਸੰਬੋਧਨ 'ਚ ਵੀ ਇਹ ਇਲੈਕਸ਼ਨ ਸਰਕਾਰਾਂ ਹੀ ਜਿੱਤਦੀਆਂ ਹੁੰਦੀਆਂ, ਬਾਈ ਇਲੈਕਸ਼ਨ। ਲੇਕਿਨ ਮੈਂ ਸਮਝਦਾ ਅਸੀਂ 100-100 ਸਾਲ ਪੁਰਾਣੀ ਪਾਰਟੀਆਂ ਨੂੰ ਹਰਾ ਕੇ ਜਿਹੜੇ ਤੀਜੇ ਨੰਬਰ ਤੇ ਆਏ ਆ ਨਾ, ਇਹ ਵੀ ਕਿਸੇ ਨੂੰ ਬਿਨਾਂ ਲਾਲਚ ਦਿੱਤਿਆਂ, ਵੱਡੀ ਗੱਲ ਇਹ, ਕੋਈ ਸ਼ਰਾਬ, ਕੋਈ ਨਸ਼ਾ, ਕੋਈ ਪੈਸਾ, ਕੋਈ ਧੇਲੇ ਤੋਂ ਬਿਨਾਂ ਲੋਕਾਂ ਨੇ ਆਪਣੇ ਆਪ ਆਪ ਮੁਹਾਰੇ ਹੋ ਕੇ ਇਹ ਸਹੀ 'ਚ ਜਿਹੜੀ ਪੰਥ ਦੀ ਵੋਟ ਆ ਨਾ, ਉਹ ਬਾਹਰ ਨਿਕਲ ਕੇ ਆਈ ਹੈ ਵੀ ਯਾਰ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਨੇ।
ਬਿਲਕੁਲ। ਅੱਛਾ, ਇਹਦੇ ਵਿੱਚ ਬਾਪੂ ਜੀ ਬੜੀ ਖੂਬਸੂਰਤ ਹੈ ਕਿ ਤੁਸੀਂ ਹੁਣੇ ਗੱਲ ਕਹੀ ਸਰਵ ਧਰਮ ਦੀ, ਉਹਦੀ ਉਦਾਹਰਣ ਵੀ ਆਪਾਂ ਨੂੰ ਦਿਖ ਰਹੀ ਹੈਗੀ ਹੈ ਨਾ। ਫਿਰ ਇਹ ਪ੍ਰਚਾਰ ਕੱਟਰਵਾਦ, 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 ਇਹ ਬਹੁਤ ਸੁਣਿਆ ਸੀ ਇਸ ਬਾਈ ਇਲੈਕਸ਼ਨ 'ਚ।
ਮੇਰਾ ਖਿਆਲ ਹੈ ਕਿ ਇਹ ਸਾਡੀਆਂ ਜਿਹੜੀਆਂ ਚੰਗੇ ਲੋਕਾਂ ਨੂੰ ਅੱਗੇ ਨਾ ਆਉਣ ਦੇਣ ਵਾਸਤੇ ਉਹਨਾਂ ਦੇ ਜਿਹੜੇ ਕੱਟੜਵਾਦ, ਖੁਦ ਕੱਟੜਵਾਦ ਫੈਲਾਉਂਦੇ ਰਹੇ, ਸਾਰਾ ਕੁਝ ਕਰਦੇ ਰਹੇ, ਉਹ ਇਹੋ ਜਿਹੇ ਇਲਜ਼ਾਮ ਲਾ ਕੇ ਲੋਕਾਂ ਨੂੰ ਵੰਡ ਕੇ, ਭਾਈਚਾਰਿਆਂ ਨੂੰ ਵੰਡ ਕੇ ਜੋ ਰਾਜ ਕਰਨ ਦੀ ਜਿਹੜੀ ਉਹਨਾਂ ਦੀ ਨੀਤੀ ਆ, ਉਹ ਖੁਦ ਕਰਦੇ ਆ, ਲੇਕਿਨ ਥੋਪਦੇ ਦੂਜਿਆਂ ਤੇ ਆ। ਅਸੀਂ ਸਾਰੇ ਭਾਈਚਾਰਿਆਂ ਦਾ ਸਤਿਕਾਰ ਕਰਦੇ ਆ, ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਇਹ ਪੰਜਾਬ, ਪੰਜਾਬੀਅਤ ਨੂੰ ਬਚਾਉਣ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਮਹਾਰਾਜ ਸਾਨੂੰ ਸਾਰਿਆਂ ਨੂੰ ਸਫਲਤਾ ਬਖਸ਼ੇ, ਇਹ ਪੰਜਾਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਜਿੱਦਾਂ ਦਾ ਇੱਥੇ ਗੈਂਗਸਟਰਵਾਦ, ਦਿਨ ਦਿਹਾੜੇ ਕਤਲ ਹੋ ਰਹੇ, ਫਿਰੌਤੀਆਂ ਲਈਆਂ ਜਾ ਰਹੀਆਂ, ਨਸ਼ਾ ਖੁੱਲ੍ਹੇਆਮ ਵਿਕ ਰਿਹਾ, ਉਹ ਤੋਂ ਸਾਰਾ ਹਰੇਕ ਪੰਜਾਬੀ, ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ, ਉਹ ਚਿੰਤਤ ਆ, ਬੜਾ ਦੁਖੀ ਆ। ਹਰੇਕ ਬੰਦੇ ਨੂੰ ਬਾਹਰ ਨਿਕਲਣ ਲੱਗਿਆਂ ਵੀ ਬੜੇ ਸੋਚ ਸੋਚ ਕੇ ਬਾਹਰ ਨਿਕਲਣਾ ਪੈਂਦਾ, ਪਤਾ ਨਹੀਂ ਮੇਰਾ ਅੱਜ ਸ਼ਾਮ ਨੂੰ ਮੈਂ ਘਰ ਮੁੜੂੰਗਾ ਕਿ ਨਹੀਂ ਮੁੜੂੰਗਾ। ਇਦਾਂ ਦੇ ਹਾਲਾਤ ਪੈਦਾ ਕਰ ਦਿੱਤੇ ਆ। ਤੇ ਇਹਦੇ ਵਾਸਤੇ ਇਹੋ ਹੀ ਆ, ਇਹ ਜ਼ਿੰਮੇਵਾਰ ਆ ਜੋ ਕੁਝ ਸਰਕਾਰਾਂ ਚਲਾ ਰਹੇ ਜਾਂ ਜਿਨ੍ਹਾਂ ਪਹਿਲਾਂ ਚਲਾਈਆਂ।
ਅੱਛਾ, ਸਰਵ ਧਰਮ ਦੀ ਗੱਲ ਕੀਤੀ ਹੈ ਇਸ ਪਾਰਟੀ ਦੇ ਅੰਦਰ, ਅਗਰ ਮੈਂ ਵਾਰਿਸ ਪੰਜਾਬ ਦੇ, ਤੁਸੀਂ ਵੀ ਆਪਣੇ ਆਪ ਨੂੰ ਵਾਰਿਸ ਪੰਜਾਬ ਦਾ ਸਮਝਦੇ ਹੋ?
ਹਾਂਜੀ, ਦੇਖੋ, ਮੈਂ ਵਾਰਿਸ ਪੰਜਾਬ ਦਾ ਜ਼ਿਲ੍ਹਾ ਕਮੇਟੀ ਮੈਂਬਰ ਹਾਂ ਮਲੇਰਕੋਟਲੇ ਤੋਂ। ਜਿਹੜਾ ਸਾਡਾ ਮੁਸਲਮਾਨ ਭਾਈਚਾਰਾ, ਉਹ ਅੰਮ੍ਰਿਤਪਾਲ ਨੂੰ ਦਿਲੋਂ ਪਿਆਰ ਕਰਦਾ ਹੈ, ਅੰਮ੍ਰਿਤਪਾਲ ਦੀ ਸੋਚ ਨਾਲ ਜੁੜੇ ਹੋਏ ਹਾਂ ਤੇ ਅਸੀਂ ਤਨ ਮਨ ਨਾਲ ਮਿਹਨਤ ਕਰ ਰਹੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਅਕਾਲੀ ਦਲ ਵਾਰਿਸ ਪੰਜਾਬ ਦੇ ਜੋ ਸੀਐਮ ਹੋਣਗੇ, ਭਾਈ ਅੰਮ੍ਰਿਤਪਾਲ ਸਿੰਘ ਜੀ ਹੋਣਗੇ।
ਇਸ ਕਰਕੇ ਦੇਖੋ, ਸਰਕਾਰਾਂ ਸਾਨੂੰ ਇਕੱਠੇ ਨਹੀਂ ਦੇਖਣਾ ਚਾਹੁੰਦੀਆਂ। ਸਰਕਾਰਾਂ ਸਾਨੂੰ ਲੜਾਉਂਦੀਆਂ ਨੇ, ਏਜੰਸੀਆਂ ਸਾਨੂੰ ਧਮਕਾਉਂਦੀਆਂ ਨੇ। ਹੁਣ ਤਰਨ ਤਾਰਨ ਦੇ ਵਿੱਚ ਵੀ ਬਹੁਤ ਜ਼ਿਆਦਾ ਅਸੀਂ ਪਿੰਡਾਂ ਦੇ ਵਿੱਚ ਵਰਕ ਕੀਤਾ, ਡੋਰ ਟੂ ਡੋਰ ਜਾ ਕੇ। ਉੱਥੇ ਜਿਹੜੇ ਲੋਕ ਸੀ ਪਿੰਡਾਂ ਦੇ ਵਿੱਚ, ਇਹ ਕਹਿ ਰਹੇ ਸੀ ਸਾਨੂੰ ਬਹੁਤ ਜ਼ਿਆਦਾ ਫੋਨ ਆ ਰਹੇ ਨੇ, ਸਾਨੂੰ ਟੌਰਚਰ ਕੀਤਾ ਜਾ ਰਿਹਾ, ਅਸੀਂ ਅੱਗੇ ਨਹੀਂ ਆ ਸਕਦੇ ਤੇ ਅਸੀਂ ਬਹੁਤ ਜ਼ਿਆਦਾ ਸਰਕਾਰਾਂ
ਇਹ ਇਲਜ਼ਾਮ ਮਤਲਬ ਸਹੀ ਜੋ ਬਾਪੂ ਜੀ ਵੀ ਲਾ ਰਹੇ ਕਿ ਏਜੰਸੀ ਐਕਟਿਵ ਸੀਗੀਆਂ?
ਹਾਂਜੀ, ਏਜੰਸੀਆਂ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਸੀ ਜੀ, ਸਰਕਾਰਾਂ ਦਾ ਬਹੁਤ ਵੱਡਾ ਰੋਲ ਸੀ। ਸਰਕਾਰਾਂ ਨੇ ਵਿੱਚ ਬੰਦੇ ਛੱਡੇ ਹੋਏ ਸੀ, ਏਜੰਸੀਆਂ ਦੇ ਬੰਦੇ ਸੀ, ਧਮਕਾਉਂਦੀਆਂ ਸੀ, ਡਰਾਉਂਦੀਆਂ ਸੀ। ਸਾਡੇ ਦੇਖੋ ਤੇ ਹਮਲਾ ਵੀ ਹੋਇਆ ਆਬਜ਼ਰਵਰ ਤੇ, ਤੇ ਇਹ ਸਾਰਾ ਸਰਕਾਰਾਂ ਦਾ ਹੱਥ ਆ।
ਨਹੀਂ, ਆਰੋਪ ਤਾਂ ਤੁਹਾਡੇ ਤੇ ਲੱਗੇ ਨਾ ਕਿ ਤੁਸੀਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ
ਨਹੀਂ, ਇਹ ਪਾਰਟੀ ਇੱਕ ਐਸੀ ਪਾਰਟੀ ਹੈ ਜੀ, ਇਹ ਮੰਨ ਕੇ ਚੱਲੋ ਦਿਲੋਂ ਹਰ ਇੱਕ ਧਰਮ ਨੂੰ ਪਿਆਰ ਕਰਨ ਵਾਲੀ ਪਾਰਟੀ ਆ। ਤੇ ਹੁਣ ਤੱਕ ਇਤਿਹਾਸ 70-75 ਸਾਲ ਦੇ ਵਿੱਚ ਇੱਕ ਪਹਿਲੀ ਪਾਰਟੀ ਹੋਈ ਆ ਅਕਾਲੀ ਦਲ ਵਾਰਸ ਪੰਜਾਬ ਦੀ, ਜਿਹਨੇ ਅੰਮ੍ਰਿਤਪਾਲ ਨੇ ਹਰ ਇੱਕ ਧਰਮ ਨੂੰ ਪਿਆਰ ਕੀਤਾ, ਹਰ ਇੱਕ ਧਰਮ ਨੂੰ ਪਿਆਰ ਕਰਦਾ ਰਹੂਗਾ। ਤੇ ਅਸੀਂ ਸਾਰੀ ਮੁਸਲਮਾਨ ਕੌਮ ਅੰਮ੍ਰਿਤਪਾਲ ਦੇ ਨਾਲ ਤਨ ਮਨ ਨਾਲ ਖੜਦੇ ਰਹਾਂਗੇ।
ਅੱਛਾ, ਉੱਥੇ ਦੇ ਲੋਕਾਂ ਨੇ, ਤੁਸੀਂ ਕਹਿੰਦੇ ਹੋ ਅਸੀਂ ਤਰਨ ਤਾਰਨ ਸਾਹਿਬ ਪ੍ਰਚਾਰ ਕੀਤਾ, ਉੱਥੇ ਦੇ ਲੋਕਾਂ ਨੇ ਸਵਾਲ ਕੀਤਾ ਜਾਂ ਪੁੱਛਿਆ ਕਿ ਭਾਈ ਸਾਹਿਬ ਤਾਂ ਅੰਦਰ ਬੈਠੇ ਹੈ, ਅਗਰ ਉਹ ਬਾਹਰ ਹੁੰਦੇ ਤਾਂ ਸੇਵਾ ਕਰ ਪਾਉਂਦੇ, ਜੇਲ੍ਹ ਦੇ ਅੰਦਰ ਬੈਠੇ ਐਮਪੀ ਨੇ, ਉਹ ਕਿਸ ਤਰ੍ਹਾਂ ਲੋਕਾਂ ਦੀ ਸੇਵਾ ਕਰ ਪਾਉਣਗੇ?
ਹਾਂ, ਲੋਕਾਂ ਨੇ ਸਵਾਲ ਕੀਤੇ ਸੀ ਸਾਨੂੰ ਤੇ ਲੋਕਾਂ ਨੇ ਹੁੰਗਾਰਾ ਵੀ ਦਿੱਤਾ ਸੀ ਵੀ ਅਸੀਂ ਅੰਮ੍ਰਿਤਪਾਲ ਸਿੰਘ ਜੀ ਨੂੰ ਅਸੀਂ ਐਮਪੀ ਬਣਾ ਕੇ ਭੇਜਿਆ ਤੇ ਪਰ ਉਹਦੀ ਬਹੁਤ ਵੱਡੀ ਉਪਲਬਧੀ ਸੀ, ਸਰਕਾਰਾਂ ਨੇ ਉਹਨਾਂ ਨੂੰ ਬਾਹਰ ਨਹੀਂ ਕੱਢਿਆ। ਜੇ ਉਹ ਬਾਹਰ ਹੁੰਦੇ, ਸਾਡੇ 'ਚ ਵਿਚਰਦੇ ਵੀ, ਸਾਨੂੰ ਆ ਕੇ ਬਾਅਦ ਧੰਨਵਾਦ ਵੀ ਕਰਦੇ। ਤੇ ਸਰਕਾਰਾਂ ਨਹੀਂ ਚਾਹੁੰਦੀਆਂ ਵੀ ਅੰਮ੍ਰਿਤਪਾਲ ਸਿੰਘ ਬਾਹਰ ਰਹੇ। ਉਹਦੀ ਬਹੁਤ ਵੱਡੀ ਕੁਰਬਾਨੀ ਆ ਕੌਮ ਵਾਸਤੇ, ਹਰ ਇੱਕ ਸਿੱਖ ਕੌਮ ਵਾਸਤੇ ਤੇ ਸਿੱਖ ਕੌਮ ਨੂੰ ਨਾਲ ਲੈ ਕੇ ਚੱਲਣਾ। ਸਾਡੇ ਮੁਸਲਮਾਨ ਭਰਾਵਾਂ ਦੇ ਵੀ ਉਹਨੇ ਬਹੁਤ ਜ਼ਿਆਦਾ ਨਸ਼ਾ ਛੁਡਾਇਆ ਭਰਾਵਾਂ ਦਾ ਸਾਡਿਆਂ ਦਾ।
ਤੇ ਇੱਥੇ ਬਹੁਤ ਵੱਡੀ ਇੱਕ ਸਮੀਖਿਆ ਜਿਹੜੀ ਹੈ ਕੀਤੀ ਜਾ ਰਹੀ ਹੈ, ਪਰ ਕਾਰਨ ਇਹ ਹੈ ਕਿ ਅਕਾਲੀ ਦਲ ਵਾਰਿਸ ਪੰਜਾਬ ਵੱਲੋਂ ਆਰੋਪ ਲਗਾਇਆ ਜਾ ਰਿਹਾ ਹੈ ਕਿ ਇਸ ਬਾਈ ਇਲੈਕਸ਼ਨ ਦੇ ਵਿੱਚ, ਜਿਮਨੀ ਚੋਣ ਦੇ ਵਿੱਚ ਏਜੰਸੀਆਂ ਹਾਵੀ ਸੀ, ਪਰ ਲੋਕਾਂ ਨੇ ਇਹ ਸਵਾਲ ਜ਼ਰੂਰ ਚੱਕਿਆ ਕਿ ਅਗਰ ਭਾਈ ਸਾਹਿਬ ਅੰਮ੍ਰਿਤਪਾਲ ਜੇਲ੍ਹ 'ਚ ਬੈਠੇ ਹੈ, ਜੇਲ੍ਹ ਦੇ ਵਿੱਚ ਲੋਕਾਂ ਨੂੰ ਜਿਹੜਾ ਆਪਣੇ ਐਮਪੀ ਨਾਲ ਤਾਂ ਮਿਲਣਾ ਸੰਭਵ ਨਹੀਂ ਹੈ, ਤਾਂ ਇਲਾਕੇ ਦਾ ਵਿਕਾਸ ਕਿਸ ਤਰ੍ਹਾਂ ਹੋਏਗਾ? ਸ਼ਾਇਦ ਇਹ ਵੀ ਇੱਕ ਕਾਰਨ ਰਿਹਾ ਹੋਏਗਾ ਕਿ ਤਰਨ ਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਉਮੀਦਵਾਰ ਜੇਤੂ ਹੋਇਆ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana live.